ਸਲੋਕ ਮਹੱਲਾ ਨੌਵਾਂ ਨੌਵੇਂ ਸਿੱਖ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਤਿਮ ਭਾਗ ਵਿੱਚ ਸ਼ਾਮਿਲ ਹੈ। ਇਹ ਮੁੰਦਾਵਣੀ ਤੋਂ ਪਹਿਲਾਂ ਆਉਂਦੀ ਹੈ ਅਤੇ ਅੰਕ ਚੌਦਾਂ ਸੌ ਛੱਬੀ ਤੋਂ ਚੌਦਾਂ ਸੌ ਉਨੱਤੀ ਤੱਕ ਦਰਜ ਹੈ। ਇਹ ਰਚਨਾ ਸਤਵੰਜਾ ਸ਼ਲੋਕਾਂ ਵਿੱਚ ਵਿਭਾਜਿਤ ਹੈ ਅਤੇ ਸਿਰਫ ਚਾਰ ਪੰਨਿਆਂ ਵਿੱਚ ਸਮਾਪਤ ਹੁੰਦੀ ਹੈ। ਹਰ ਸ਼ਲੋਕ ਦੋ ਲਾਈਨਾਂ ਦਾ ਹੁੰਦਾ ਹੈ। ਇਹ ਬਾਣੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਿਲ ਕੀਤੀ ਗਈ। ਮੰਨਿਆ ਜਾਂਦਾ ਹੈ ਕਿ ਇਹ ਸ਼ਲੋਕ ਗੁਰੂ ਤੇਗ ਬਹਾਦਰ ਜੀ ਨੇ ਚਾਂਦਨੀ ਚੌਂਕ, ਦਿੱਲੀ ਦੀ ਕੋਤਵਾਲੀ ਵਿੱਚ ਸ਼ਹਾਦਤ ਤੋਂ ਪਹਿਲਾਂ ਲਿਖੇ। ਇਹ ਸ਼ਲੋਕ ਧਾਰਮਿਕ ਜਾਂ ਸਮਾਜਿਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਭੋਗ ਸਮੇਂ ਪੜ੍ਹੇ ਜਾਂਦੇ ਹਨ। ਜਪਜੀ ਸਾਹਿਬ ਦੀ ਤਰ੍ਹਾਂ ਇਹ ਵੀ ਸਿੱਖ ਧਰਮ ਵਿੱਚ ਕਾਫੀ ਪੜ੍ਹੇ ਜਾਂਦੇ ਹਨ। ਸ਼ਲੋਕ ਸ਼ਬਦ ਸੰਸਕ੍ਰਿਤ ਭਾਸ਼ਾ ਤੋਂ ਆਇਆ ਹੈ, ਜਿਸ ਦਾ ਅਰਥ ਸਤਿਕਾਰ ਜਾਂ ਪ੍ਰਸ਼ੰਸਾ ਦੇ ਸ਼ਬਦ ਹਨ। ਚਾਹੇ ਇਹ ਸ਼ਲੋਕ ਗੁਰੂ ਜੀ ਨੇ ਸ਼ਹਾਦਤ ਤੋਂ ਪਹਿਲਾਂ ਲਿਖੇ ਹੋਣ ਜਾਂ ਆਪਣੇ ਜੀਵਨ ਦੇ ਹੋਰ ਕਿਸੇ ਪੜਾਅ 'ਚ, ਭਾਵਨਾ ਉਸ ਸਮੇਂ ਦੀ ਵਿਪਦਾ ਨੂੰ ਦਰਸਾਉਂਦੀ ਹੈ ਜਦ ਗੁਰੂ ਜੀ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਜ਼ੁਲਮਾਂ ਅੱਗੇ ਧਰਮ ਅਤੇ ਆਜ਼ਾਦੀ ਦੀ ਰੱਖਿਆ ਕਰਦੇ ਹੋਏ ਸਰਵੋੱਚ ਬਲੀਦਾਨ ਦਿੱਤਾ। ਉਸ ਸਮੇਂ ਸੱਚੇ ਰੱਬ ਨਾਲ ਜੁੜਨ ਦੇ ਸੰਕਲਪ ਦੀ ਪਰਿਪੂਰਨਤਾ ਨੂੰ ਦਰਸਾਉਂਦਾ ਹੈ। ਸਤਿ ਸ੍ਰੀ ਅਕਾਲ।